ਇਹਨਾਂ ਨੇ ਮੈਨੂੰ ਕਹਿੰਦੇ, ਤੂੰ ਬਹੁਤ ਬੇਸ਼ਰਮ ਵਾ, ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ, ਸਾਰੇ ਇੱਥੇ ਲਾ ਕੇ ਜਾਂਦੇ। ਉਹ ਵੇਖੋ ਬਿਲਡਿੰਗ, ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਦੀ ਹਾਂ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਝਾਤੀ ਮਾਰ ਸਕਦੇ ਹੋ।
ਇਹਨੇ ਆਪਣੀ ਗਲਤੀ ਨਾਲ ਆਂਦੀ ਆ, ਮੇਰੇ ਕੋਲ ਵਜ਼ੀਫਾ ਲਿਆ ਗਿਆ ਬੇਟੀ ਆਪਣੀ ਦਾ।
ਸਰ, ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ। ਉਹਨਾਂ ਸਾਰਿਆਂ ਦੇ ਵਜ਼ੀਫੇ ਅਪਲਾਈ ਕੀਤੇ ਆ। ਵਜ਼ੀਫਾ ਸਰਕਾਰ ਦਾ ਦੇਣਾ ਕੰਮ ਹੈ, ਮੇਰਾ ਕੰਮ ਹੈ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਉਣਾ ਔਰ ਜੋ ਉਹਨਾਂ ਦੀਆਂ ਲੋੜਾਂ ਉਹਨਾਂ ਨੂੰ ਪੂਰੀਆਂ ਕਰਵਾਉਣਾ। ਔਰ ਕਾਫੀ ਬੱਚਿਆਂ ਦਾ ਵਜ਼ੀਫਾ ਆਇਆ ਵੀ ਹੈ। ਔਰ ਰਹੀ ਗੱਲ ਮੇਰੀ ਬੇਟੀ ਦੀ, ਮੇਰੀ ਬੇਟੀ ਦਾ ਵਜ਼ੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤੇ ਨਾ ਇਹਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ।
ਰੇਤ ਬਜਰੀ ਦੇ ਮੈਂ ਚੈੱਕ ਭਰਦੀ ਰਹੀ ਆ, ਚੈੱਕ ਤੇ ਸਾਈਨ ਹੁੰਦੇ ਰਹੇ, ਬਸ ਪੈਸੇ ਲਿਖ ਕੇ ਖੜਦੀ ਰਹੀ।
ਹੈੱਡ ਮਾਸਟਰ ਮੈਡਮ ਧੱਕੇਸ਼ਾਹੀ ਬੰਦ ਕਰੋ। ਮੈਡਮ ਦੀ, ਮੈਡਮ ਦੀ, ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਨੂੰ ਬੇਨਤੀ ਆ ਕਿ ਜਿਹੜੇ ਆਪਣੇ ਵੀਰ ਕੰਮਾਂ ਕਾਰਾਂ ਦੇ ਵਿੱਚ ਲੱਗੇ ਨੇ, ਹੱਥ ਜੋੜ ਕੇ ਬੇਨਤੀ ਆ ਕਿ ਸਮੂਹ ਨਗਰ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਧਰਨੇ ਦੇ ਵਿੱਚ ਦਾਖਲ ਹੋ, ਕਿਉਂਕਿ ਇਹ ਬੱਚਿਆਂ ਨਾਲ ਧੱਕਾ ਹੋ ਰਿਹਾ ਵਾ। ਆਪਣੀ ਬੱਚੀ ਦਾ ਇਹਨੇ ਗਲਤ ਵਜ਼ੀਫਾ ਨੌਵੀਂ ਕਲਾਸ ਦਾ ਲਿਆ ਵਾ ਤੇ 10ਵੀਂ ਦਾ ਅਪਲਾਈ ਕੀਤਾ ਵਾ।
ਅਸੀਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਮੁੱਖ ਆਪਣੇ ਹੈਗੀ ਆ ਮੁੱਖ ਅਧਿਆਪਕਾ, ਇਹਨੇ ਆਪਣੀ ਗਲਤੀ ਨਾਲ ਆਂਦੀ ਆ, ਮੇਰੇ ਕੋਲ ਵਜ਼ੀਫਾ ਲਿਆ ਗਿਆ ਬੇਟੀ ਆਪਣੀ ਦਾ। ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ, ਉਹਨਾਂ ਨੂੰ ਨਹੀਂ ਦਿੱਤਾ ਗਿਆ। ਨੌਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ। ਸਕੂਲ ਦੇ ਵਿੱਚ ਜਿਹੜੀਆਂ ਗਰਾਂਟਾਂ ਆਈਆਂ ਨੇ, ਉਹ ਸਭ ਇਹਨੇ ਖੁਰਦ-ਬੁਰਦ ਕੀਤੀਆਂ। ਜੇ ਇਹਨੂੰ ਪੁੱਛਿਆ ਵੀ ਹਿਸਾਬ ਪੁੱਛਿਆ ਵਾ, ਤੇ ਅੱਗੋਂ ਆਂਦੀ, ਤੁਸੀਂ ਕੌਣ ਹਿਸਾਬ ਲੈਣ ਵਾਲੇ, ਤੁਸੀਂ ਕੌਣ ਜੇ? ਅਸੀਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਐਸਐਸਪੀ ਦਫ਼ਤਰ, ਡੀਓ ਦਫ਼ਤਰ, 6 ਮਹੀਨੇ ਹੋ ਗਏ ਆ, ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਜੇ ਨਾ ਇਹਨਾਂ ਨੇ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਹੀ ਭੁੱਖ ਹੜਤਾਲ ਤੇ ਜਾਰੀ ਜਾਵਾਂਗੇ।
ਤੁਹਾਡੀਆਂ ਸ਼ਿਕਾਇਤਾਂ ਸਹੀ ਨੇ, ਕਿਉਂਕਿ ਕਾਰਵਾਈ ਨਹੀਂ ਹੋਈ।
ਸਾਡੇ ਕੋਲ ਵਿਦ ਪ੍ਰੂਫ ਹੈ ਜੀ।
ਫਿਰ ਕਾਰਵਾਈ ਕਿਉਂ ਨਹੀਂ ਹੋਈ? ਕਿੱਥੇ ਸਮਝਦੇ ਹੋ ਕਮੀ ਕਿੱਥੇ?
ਇਹ ਪ੍ਰਸ਼ਾਸਨ ਦੀ ਕਮੀ ਹੈ ਜੀ।
ਸਰ, ਮੇਰੀ ਇਹੋ ਹੀ ਮੰਗ ਵਾ ਵੀ ਇਹ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਘਪਲੇ ਕੀਤੇ ਆ, ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ। ਤੇ ਦੂਜੀ ਗੱਲ ਆ, ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ। ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਵਾ ਵੀ ਤੇਰੇ ਤੇ ਮਤਲਬ ਕਿ ਉਹ ਜਿਹੜੇ ਆਉਂਦੇ ਆ ਵੀ ਸੰਮਣ ਆਏ ਆ, ਤੇ ਸੰਮਣਾਂ ਦੀ ਮੈਨੂੰ ਬੜੀ ਧਮਕੀ ਦਿੰਦੇ ਆ। ਮੈਨੂੰ ਬੜੇ ਮਾੜੇ ਸ਼ਬਦ ਬੋਲੇ। ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸੱਦ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਕਿ ਤੂੰ, ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਇਸ ਸਕੂਲ 'ਚੋਂ ਚੱਲ ਜਾ। ਮੈਂ ਕਿਹਾ ਮੈਂ ਨਹੀਂ ਇਸ ਸਕੂਲ 'ਚ ਜਾਣਾ, ਸਕੂਲ ਮੇਰੇ ਪਿੰਡ ਦਾ ਵਾ। ਮੈਂ ਇਹ 13 ਸਾਲ ਹੋ ਗਏ ਇੱਥੇ ਡਿਊਟੀ ਕਰਦੀ ਨੂੰ। ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬੇਸ਼ਰਮ ਵਾ।
ਅੱਛਾ, ਤੁਸੀਂ ਕਿਤੇ ਆਪਣੀ ਕਿੱਟ ਤੇ ਨਹੀਂ ਕੱਢਣ ਡਏ ਅੱਜ ਸਕੂਲ ਦੇ ਬਾਹਰ ਬਹਿ ਕੇ?
ਨਹੀਂ, ਨਹੀਂ, ਮੈਨੂੰ ਕੋਈ ਨਹੀਂ ਇਹ ਗੱਲ ਇਤਰਾਜ਼ ਗਿਆ ਕਿ ਬਸ ਮੈਨੂੰ ਇੱਕ ਸਕੂਲ ਦੇ ਮੇਰੇ ਬੱਚੇ ਵੀ ਤਿੰਨ ਇੱਥੇ ਪੜ੍ਹਦੇ ਆ, ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਇਤਰਾਜ਼ਗੀ ਕੋਈ ਨਹੀਂ ਆ। ਬਸ ਇਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ, ਸਾਰੇ ਇੱਥੇ ਲਾ ਕੇ ਜਾਂਦੇ। ਉਹ ਵੇਖੋ ਬਿਲਡਿੰਗ, ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਦੀ ਹਾਂ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਝਾਤੀ ਮਾਰ ਸਕਦੇ।
ਕਹਿੰਦੇ ਹੱਥ ਤੇ ਲਿਖ ਕੇ ਲੈ ਜਾਂਦੇ ਸੀ।
ਹਾਂ, ਮੈਂ ਲਿਖਿਆ, ਜਿੰਨੇ ਵੀ ਰੇਤ ਬਜਰੀ ਦੇ ਮੈਂ ਚੈੱਕ ਭਰਦੀ ਰਹੀ ਆ, ਚੈੱਕ ਤੇ ਸਾਈਨ ਹੁੰਦੇ ਰਹੇ, ਬਸ ਪੈਸੇ ਲਿਖ ਕੇ ਖੜਦੀ ਰਹੀ, ਪੈਸੇ ਵੀ ਅੱਜ ਇੰਨੇ ਦਾ ਚੈੱਕ ਅਸੀਂ ਭਰ ਦਿੱਤਾ।
ਚਲੋ, ਉਹ ਵੀ ਜ਼ਰੂਰੀ ਸੀ ਤੁਹਾਡੇ।
ਇਹ ਵੀ ਜ਼ਰੂਰੀ ਹੈ ਮੈਨੂੰ ਆਪਣੇ, ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ, ਮੈਨੂੰ ਅੱਜ ਲੋੜ ਵਾ, ਬਲਕਿ ਮੇਰੇ ਤੇ ਇਹ ਵੀ ਇਲਜ਼ਾਮ ਲਾ ਸਕਦੇ ਸੀ ਵੀ ਮਤਲਬ ਇਹਨਾਂ ਨੇ ਪੈਸੇ ਖਾਧੇ ਆ। ਜੇ ਮੇਰੇ ਕੋਲ ਅੱਜ ਸੱਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ, ਮੈਂ ਲੈ ਕੇ ਖੜਦੀ ਹਾਂ ਤੇ ਮਤਲਬ ਅੱਜ ਮੈਂ ਸੱਚਾਈ ਦੱਸ ਸਕਦੀ ਹਾਂ ਵੀ ਇੰਨੇ ਦੀ ਰੇਤ ਆਈ, ਇੰਨੇ ਦੀ ਬਜਰੀ ਆਈ, ਇੰਨੇ ਦਾ ਸੀਮੈਂਟ ਆਇਆ, ਇੰਨੀਆਂ ਤੇ ਦਿਹਾੜੀਆਂ ਲੱਗੀਆਂ, ਇੰਨੇ ਮਜ਼ਦੂਰ ਹੀ, ਇੰਨੇ ਹੀ ਇੱਥੇ ਮਿਸਤਰੀ ਲੱਗੇ।
ਕਿਉਂਕਿ ਪੰਚਾਇਤ ਨੇ ਤਾਂ ਤੁਹਾਨੂੰ ਪੁੱਛਣਾ ਵਾ ਚੇਅਰਮੈਨ।
ਹਾਂਜੀ। ਇੰਨੇ ਮਿਸਤਰੀ ਲੱਗੇ, ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ।
ਸਰ, ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ। ਉਹਨਾਂ ਸਾਰਿਆਂ ਦੇ ਵਜ਼ੀਫੇ ਅਪਲਾਈ ਕੀਤੇ ਆ। ਵਜ਼ੀਫਾ ਸਰਕਾਰ ਦਾ ਦੇਣਾ ਕੰਮ ਹੈ, ਮੇਰਾ ਕੰਮ ਹੈ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਉਣਾ ਔਰ ਜੋ ਉਹਨਾਂ ਦੀਆਂ ਲੋੜਾਂ ਉਹਨਾਂ ਨੂੰ ਪੂਰੀਆਂ ਕਰਵਾਉਣਾ। ਔਰ ਕਾਫੀ ਬੱਚਿਆਂ ਦਾ ਵਜ਼ੀਫਾ ਆਇਆ ਵੀ ਹੈ। ਔਰ ਰਹੀ ਗੱਲ ਮੇਰੀ ਬੇਟੀ ਦੀ, ਮੇਰੀ ਬੇਟੀ ਦਾ ਵਜ਼ੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤੇ ਨਾ ਇਹਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ। ਹਾਂਜੀ, ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ।
ਜੀ, ਜੀ, ਜੀ।
ਹਾਂਜੀ ਸਰ, ਇਹਨਾਂ ਨੇ ਵਜ਼ੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ, ਇਹਨੂੰ ਹਾਈਲਾਈਟ ਕੀਤਾ ਜਾਵੇ। ਸਰ, ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ, ਬੱਚਿਆਂ ਨੂੰ ਨਕਲ ਕਰਵਾਓ। ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਉਣਾ? ਅਸੀਂ ਇੱਥੇ ਨਕਲ ਕਰਵਾਉਣ ਲਈ ਇੰਨੀ ਇੰਨੀ ਤਨਖਾਹ ਨਹੀਂ ਲੈ ਰਹੇ। ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਅਸੀਂ ਬੱਚਿਆਂ ਦਾ ਫਿਊਚਰ ਬਣਾਉਣਾ। ਜਦੋਂ ਇਹ ਆਪ ਗਲਤੀਆਂ ਕਰਦੇ ਆ, ਤੇਜਿੰਦਰ ਸਿੰਘ ਲੇਹ ਸੈਂਟਰ 'ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ, ਬੱਚਿਆਂ ਦੀ ਨਕਲ ਕਰਵਾਓ।
ਕਿਤੇ ਇਸੇ ਗੱਲ ਦੇ ਇਸ਼ੂ ਤੇ ਨਹੀਂ ਤੁਸੀਂ ਨਕਲ ਨਹੀਂ ਕਰਵਾਈ ਤੇ ਤੁਹਾਡੇ?
ਹਾਂ ਸਰ, ਮੇਨ ਮੁੱਦਾ ਇਹੀ ਹੈ, ਮੇਨ ਮੁੱਦਾ ਇਹੀ ਹੈ, ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ, ਨਾ ਮੈਨੂੰ ਪਸੰਦ ਹੀ ਇਹ ਚੀਜ਼, ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਮਿੱਠਾ ਜ਼ਹਿਰ ਨਹੀਂ ਦੇਣਾ। ਇਹ ਫਿਰ ਬਾਅਦ ਦੇ ਵਿੱਚ ਮੈਨੂੰ ਬਾਰ-ਬਾਰ ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਸ ਕਰਦੇ ਰਹਿੰਦੇ ਆ। ਮੈਂ ਇਹਨਾਂ ਤੇ ਸਰ ਕੋਰਟ ਕੇਸ ਵੀ ਕੀਤਾ ਹੋਇਆ, ਮੈਂ ਇਹਨਾਂ ਤੇ FIR ਵੀ ਕੀਤੀ ਹੋਈ ਹੈ। ਮੈਂ ਇਹਨਾਂ ਨੂੰ, ਇਹ ਚਾਰ ਬੰਦੇ ਆ ਸਰ ਪਿੰਡ ਦੇ ਵਿੱਚ, ਤੇਜਿੰਦਰ ਸਿੰਘ, ਗੁਰਦੇਵ ਲਾਲ, ਸੁਖਵਿੰਦਰ ਸਿੰਘ ਤੇ ਰਾਮ ਸਿੰਘ, ਇਹ ਚਾਰ ਬੰਦੇ ਆ। ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲਾਏ ਹੋਏ ਆ, ਉਹ ਹੈਗੇ ਚੱਕਵੇਂ ਚੁੱਲ੍ਹੇ। ਉਹਨਾਂ ਨੇ ਮੈਨੂੰ ਵੀ ਕਿਹਾ ਸੀ, ਮੈਡਮ, ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ, ਅਸੀਂ ਸਾਈਨ ਕਰਾਂਗੇ। ਹੁਣ ਇਹਨਾਂ ਨੇ ਕੰਪਲੇਂਟ ਕੀਤੀ, ਇਹਨਾਂ ਨੇ ਸਾਈਨ ਕਰ ਦਿੱਤੇ। ਮੈਂ ਨੌ ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਹੈ। ਔਰ ਵਿੱਚ ਹੀ ਪ੍ਰਵੀਨ ਜਿਹੜੀ ਚੇਅਰਮੈਨ, ਉਹ ਸਾਰੀ ਜਿਹੜੀ ਲੀਕੇਜ ਹੈ ਸਕੂਲ ਦੀ, ਉਹਨਾਂ ਤੱਕ ਕਰਦੀ ਹੈ। ਉਹ ਹੱਥ ਤੇ ਲਿਖ ਕੇ ਲੈ ਜਾਂਦੀ ਹੈ ਘਰ, ਉਹਨੇ ਕਾਪੀ ਲਗਾਈ ਹੋਈ ਹੈ, ਉਹ ਕਾਪੀ ਇਹਨਾਂ ਅੱਗੇ ਕਰ ਦਿੰਦੀ ਹੈ, ਉਹਦੇ ਬੇਸ ਤੇ ਕੰਪਲੇਂਟਾਂ ਕਰਦੇ ਆ। ਮੈਂ ਸੱਚੀ ਹਾਂ, ਰਵਾਂਗੀ ਔਰ ਇਹਨਾਂ ਦੇ ਨਾਲ ਐਦਾਂ ਹੀ ਲੜਦੀ ਰਹਾਂਗੀ।